ਭੂਆ ਜੀ, ਦਫਾ ਕਰੋ ਇਹਨਾਂ ਦੀਆਂ, ਜੇ ਕਰਨ ਲੱਗੇ ਨਾ ਉਹ ਤੇ ਮੁੱਕਣੀਆਂ ਹੀ ਨਹੀਂ ਆ, ਭਾਵੇਂ ਜਿੰਨੀਆਂ ਮਰਜ਼ੀ ਕਰਦੇ ਰਹੋ। ਤੁਸੀਂ ਮੈਨੂੰ ਇਹ ਦੱਸੋ ਵੀ ਗੁਰਪ੍ਰੀਤ ਠੀਕ ਆ ਹੁਣ?
ਥੋੜਾ ਬਹੁਤਾ ਹੀ ਪੁੱਤ ਫਰਕ ਵਾ, ਇੰਨਾ ਫਰਕ ਨਹੀਂ ਗਾ ਹੈਗਾ।
ਕਿਉਂ, ਫਰਕ ਕਿਉਂ ਨਹੀਂ ਪੈਣ ਡਿਆ ਉਹਨੂੰ?
ਪਤਾ ਨਹੀਂ, ਕਹਿੰਦੀ ਆ ਜਲਨ ਜੀ ਹੁੰਦੀ ਆ, ਦਵਾਈ ਦਵਾਈ ਤੋਂ ਲਿਆ ਕੇ ਦਿੱਤੀ ਆ।
ਚੱਲ ਨਾਲ ਕੱਚੀ ਲੱਸੀ ਵੀ ਦਿਆ ਕਰੋ ਥੋੜੀ ਬਹੁਤੀ।
ਜੋ ਮੰਗਦੀ ਫਿਰ ਉਹ ਨਿਆਣੀ ਨੂੰ ਬਣਾ ਦੇਈਦਾ। ਹੁਣ ਤੂੰ ਵੀ ਸਿਆਣੀ ਆ, ਬੱਚੇ ਦਾ ਦਿਲ ਤੇ ਕਰਦਾ ਹੀ ਆ।
ਚੱਲ ਫਿਰ ਇਦਾਂ ਕਰਨੇ ਆ, ਗਾਂਹ ਜੇ ਤੈਨੂੰ ਕੋਈ ਚੀਜ਼ ਦੀ ਤੰਗੀ ਹੁੰਦੀ ਆ ਨਾ ਇੱਥੇ, ਤੇ ਤੂੰ ਸਾਨੂੰ ਫੋਨ ਕਰਕੇ ਦੱਸਿਆ ਕਰ। ਜੇ ਤੇ ਮੈਂ ਨਾ ਆਵਾਂ ਤੇ ਫੇਰ ਤੂੰ ਸਾਡੀ ਗਲਤੀ ਕੱਢੇ।
ਹਾਂਜੀ।
ਪਰ ਇਹ ਆ ਵੀ ਜੇ ਕੋਈ ਇੱਥੇ ਮਾੜੀ ਮੋਟੀ ਅਣਹੋਣੀ ਹੋ ਜੇ, ਕੋਈ ਬੰਦਾ ਠੀਕ ਨਾ ਹੋਵੇ, ਰਾਜੀ ਬਾਜੀ ਦੱਸਣਾ ਪੁੱਛਣਾ ਤੇ ਤੁਹਾਡਾ ਫਰਜ਼ ਵਾ।
ਘਰ ਦਾ ਵੀ ਸਿਆਪਾ ਸਾਰਾ ਮੈਂ ਕਰਾਂ, ਹਵੇਲੀ ਦਾ ਵੀ ਮੈਂ ਕਰਾਂ, ਤੇ ਜਦੋਂ ਓਦਾਂ ਕੋਈ ਗੱਲ ਹੁੰਦੀ ਆ ਤੇ ਉਦੋਂ ਚੋਰੀਆਂ ਕਮਾਉਣੀਆਂ।
ਹਾਏ, ਇਹਨੂੰ ਕੀ ਹੋਇਆ, ਬੋਲਦੀ ਆਉਣ ਡਈ ਆ।
ਕਿੱਡਾ ਇਹਨਾਂ ਨੇ ਪਖੰਡ ਫੜਿਆ ਵਾ।
ਪੁੱਛਾਂ ਭਲਾ।
ਦੁਖੀ ਹੋ ਗਈ ਆ ਮੈਂ ਤੇ ਇਹਨਾਂ ਕੋਲੋਂ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ। ਮੈਂ ਤਾਂ ਤੇਰੀ ਆਵਾਜ਼ ਸੁਣੀ ਤੇ ਖਲੋ ਗਈ, ਮੈਂ ਕਿਹਾ ਪਤਾ ਨਹੀਂ ਕੀ ਹੋਇਆ ਵਾ, ਕਿਉਂ ਬੋਲਦੀ ਆਉਣ ਡਈ ਆ।
ਬੋਲਣਾ ਕੀ ਆ ਭੂਆ ਜੀ, ਮੈਂ ਤੇ ਸੱਚ ਪੁੱਛੋ ਨਾ ਇੰਨੀ ਦੁਖੀ ਆ ਨਾ ਵੀ ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਹਾਂ। ਹਾਏ ਹਾਏ, ਹੁਣ ਕਿਹੜੀ ਗੱਲੋਂ ਦੁਖੀ ਆ?
ਸਾਰਾ ਟੱਬਰ ਨਾ ਮੇਰੇ ਹੀ ਦਿਵਾਲੇ ਹੋਇਆ ਰਹਿੰਦਾ ਵਾ। ਹੁਣ ਕੰਮ ਵਾ ਹਵੇਲੀ ਦਾ ਵੀ ਮੈਂ ਕਰਾਂ, ਘਰ ਵੀ ਜਾਂਦਿਆਂ ਨੂੰ ਅਗਲੀ ਨੇ ਕੱਖ ਨਹੀਂ ਕੀਤਾ ਹੋਣਾ, ਉਹ ਵੀ ਜਾ ਕੇ ਸਿਆਪਾ ਮੈਨੂੰ ਕਰਨਾ ਪੈਣਾ, ਤੇ ਫਿਰ ਵੀ ਮੇਰੀ ਇੰਨੀ ਅਵਾ ਤਵਾ ਹੁੰਦੀ ਆ ਨਾ ਵੀ ਕੋਈ ਪੁੱਛੋ ਨਾ।
ਲੈ, ਖਿਜਣ ਖਪਣ ਵਾਲੀ ਕਿਹੜੀ ਗੱਲ ਵਾ? ਕੰਮ ਵੰਡ ਲਓ, ਇੱਕ ਜਾਣੀ ਹਵੇਲੀ ਦਾ ਕਰੋ ਤੇ ਇੱਕ ਜਾਣੀ ਘਰ ਦਾ ਕਰੋ।
ਵੰਡੇ ਹੀ ਮੈਨੂੰ ਕਹਿੰਦੀਆਂ ਸੀ ਵੀ ਹਵੇਲੀ ਦਾ ਤੂੰ ਕਰਨਾ ਵਾ।
ਹਾਂ। ਅੱਛਾ।
ਕਰਦੀ ਰਹੀ ਆ, ਫਿਰ ਵੀ ਜਾਂਦਿਆਂ ਨੂੰ ਕੋਈ ਨਹੀਂ ਕੀਤਾ ਹੁੰਦਾ, ਤੇ ਉਹ ਵੀ ਮਹਾਰਾਣੀ ਕਹਿੰਦੀ ਵੀ ਤੂੰ ਹੀ ਕਰ।
ਆਹ ਤੇ ਗੱਲ ਗਲਤ ਵਾ। ਤੇਰੀ ਸੱਸ ਨੂੰ ਇਹ ਗੱਲ ਚਾਹੀਦੀ ਆ ਵੀ ਜਿਹੜਾ ਬੰਦਾ ਹਵੇਲੀ ਦਾ ਕੰਮ ਕਰਕੇ ਆਉਂਦਾ, ਉਹ ਤਾਂ ਉੱਥੇ ਥੱਕ ਟੁੱਟ ਜਾਂਦਾ ਵਾ, ਘਰ ਦਾ ਕੀ ਕਰਨਾ ਉਹਨੇ ਆਣ ਕੇ?
ਭੂਆ ਜੀ, ਜੇ ਸੱਸ ਚੰਗੀ ਹੋਵੇ ਨਾ ਤੇ ਘਾਟਾ ਹੀ ਕਾਹਦਾ ਵਾ, ਮੈਨੂੰ ਏਦਾਂ ਕਾਹਤੋਂ ਰੋਲਣਾ ਪਵੇ? ਉਹ ਨਹੀਂ ਨਾ ਚੰਗੀ।
ਚੱਲ ਤੂੰ ਖਿਜਦੀ ਕਿਉਂ ਆ? ਇੰਨਾ ਖਿਜਿਆ ਨਾ ਕਰ, ਜਿੰਨਾ ਕੁ ਹੁੰਦਾ ਕਰ ਲਿਆ, ਨਹੀਂ ਹੁੰਦਾ ਚੁੱਪ ਕਰਕੇ ਬਹਿ ਗਏ।
ਭੂਆ ਜੀ, ਮੈਨੂੰ ਬਹਿਣ ਵੀ ਨਹੀਂ ਨਾ ਦਿੰਦੇ, ਚੁੱਪ ਕੀਤੀ ਰਹਿਣ ਵੀ ਨਹੀਂ ਦਿੰਦੇ, ਮੈਂ ਕਰਾਂ ਕੀ? ਮੈਂ ਤਾਂ ਉਹਨੂੰ ਉਡੀਕਣ ਡਈ ਆ ਵੀ ਚੱਲ ਉਹ ਆ ਜੇ ਨਾ ਤੇ ਫੇਰ ਚਲੋ ਇਹ ਆ ਵੀ ਆਪਣੇ ਅੱਡ ਬਾਰੇ ਹੋਵਾਂਗੇ ਨਾ ਤੇ ਆਪਣਾ ਕਰਾਂਗੇ, ਖਾਵਾਂਗੇ, ਥੋੜਾ ਕਰ ਲਿਆ, ਬਹੁਤਾ ਕਰ ਲਿਆ, ਕਿਸੇ ਦੀ ਹਿੜਕ ਝਿੜਕ ਤੇ ਨਹੀਂ ਆ।
ਤੇ ਉਹਨੂੰ ਵੀ ਸੁੱਖ ਕਦੋਂ ਆਉਣਾ ਵਾ? ਬਾਹਰ ਕਮਾਈ ਕਰਦਾ ਰਿਹਾ ਵਿਚਾਰਾ, ਜੇ ਇੱਥੇ ਆਊਗਾ ਤੇ ਜਿਹੜੇ ਪੈਸਾ ਧੇਲਾ ਉਹਨੇ ਘੱਲਿਆ ਸੀ, ਉਹ ਅਗਲਿਆਂ ਨੇ ਜੋੜ ਜਾੜ ਲਿਆ, ਸਾਂਭਿਆ ਹੋਣਾ ਵਾ, ਇੱਥੇ ਆਣ ਕੇ ਤੁਹਾਨੂੰ ਅੱਡ ਕਰ ਦੇਣਗੇ, ਤੁਹਾਡੇ ਪੱਲੇ ਕੀ ਪੈਣਾ?
ਉਹਦੀ ਕਮਾਈ ਦੀ ਕਿਹੜੀ ਕਦਰ ਵਾ ਵੀ ਉਹ ਕਮਾਈ ਕਰਦਾ ਰਿਹਾ? ਉਹ ਕਹਿੰਦੇ ਉਹਨੇ ਕੀਤਾ ਹੀ ਕੱਖ ਨਹੀਂ ਆ, ਜੇ ਉਹ ਘਲਾਉਂਦਾ ਰਿਹਾ ਤੇ ਤੂੰ ਪੇਕੇ ਦੇ ਆਈ ਆ। ਆਹ ਕੁਛ ਸੁਣਨ ਨੂੰ ਮਿਲਦਾ ਜੇ ਹੁਣ ਮੈਨੂੰ।
ਲੈ ਦੱਸ, ਐਦਾਂ ਦੀਆਂ ਗੱਲਾਂ ਕਰਦੀ?
ਗੱਲਾਂ ਦੀ ਤੁਸੀਂ ਕੀ ਗੱਲ ਕਰਦੇ ਜੇ, ਹੋਰ ਸੁਣ ਲਓ। ਜਿੰਨਾ ਸੋਨਾ ਸੀ ਨਾ ਆਪਣਾ ਵੀ ਤੇ ਉਹਦਾ ਵੀ, ਤੇ ਫੜ ਕੇ ਤੇ ਉਹਨੂੰ ਫੜਾਤਾ ਵਾ। ਮੈਨੂੰ ਉਹ ਤੇ ਯਕੀਨ ਬੜਾ ਵਾ ਇਹ ਤੇ ਮੈਨੂੰ ਯਕੀਨ ਹੈ ਨਹੀਂ ਆ। ਜੋ ਰੱਖਿਆ ਟੱਕਿਆ ਸੀ ਨਾ ਸਾਰਾ ਉਹਨੂੰ ਦੇਤਾ ਵਾ।
ਦਲਜਿੰਦਰ, ਇਹ ਤੇ ਤੇਰੀ ਸੱਸ ਦੀ ਗਲਤੀ ਆ। ਤੂੰ ਘਰ ਵਿੱਚ ਪਹਿਲਾਂ ਆਈ ਹਾਂ, ਉਹ ਬਾਅਦ ਵਿੱਚ ਆਈ ਸੀ। ਉਹਨੇ ਸਾਰਾ ਸੋਨਾ ਉਹਨੂੰ ਕਿੱਦਾਂ ਫੜਾਤਾ? ਜੇ ਫੜਾਉਣਾ ਵੀ ਸੀ, ਅੱਧਾ ਅੱਧਾ ਕਰਕੇ ਦਿੰਦੀ, ਅੱਧਾ ਤੇਰਾ ਤੇ ਅੱਧਾ ਉਹਦਾ।
ਇਹ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ। ਐਦਾਂ ਥੋੜੇ ਧੀਏ ਘਰ ਚੱਲਦੇ ਹੁੰਦੇ ਆ। ਸਿਆਣਾ ਬੰਦਾ ਸਿਆਣਪ ਵਰਤੇ ਨਾ, ਫੇਰ ਹੀ ਘਰ ਚੱਲਦੇ ਆ।
ਭੂਆ ਜੀ, ਇੰਨੀ ਗੱਲ ਕਹੋ ਨਾ ਤੇ ਉਹ ਗਾੜੀਆਂ ਸਿਰ ਦੇ ਵਾਲਾਂ ਨੂੰ ਪੈਂਦੇ ਆ ਵੀ ਤੁਸੀਂ ਇੰਨੀ ਗੱਲ ਕਹਿ ਕੇ ਤੇ ਜਾਓਗੇ ਕਿੱਥੇ? ਮੈਂ ਤੇ ਇਹ ਕਹਿੰਦੀ ਨਹੀਂ ਵੀ ਮੈਨੂੰ ਫੜਾਵੇ, ਪਰ ਇਹ ਹੀ ਮੈਨੂੰ ਦੱਸਣ ਦਾ ਤੇ ਫਰਜ਼ ਹੈਗਾ ਸੀ ਨਾ ਵੀ ਦਲਜਿੰਦਰ ਮੈਂ ਉਹਨੂੰ ਫੜਾ ਦਾਂ ਕਿ ਨਾ ਫੜਾਵਾਂ। ਚਲੋ ਫੜਾ ਭਾਵੇਂ ਉਹਨੂੰ ਹੀ ਦਿੰਦੀ, ਪਰ ਮੈਨੂੰ ਤੇ ਇਹਨਾਂ ਨੇ ਐਉਂ ਪਸਾਹ ਕਰਕੇ ਸੁੱਟ ਦਿੱਤਾ ਵਾ ਜਿੱਦਾਂ ਮੈਂ ਘਰ 'ਚੋਂ ਹੀ ਨਹੀਂ ਹੁੰਦੀ ਹੈਗੀ।
ਨਹੀਂ ਧੀਏ, ਉਹਨੂੰ ਵੀ ਕਿਉਂ ਫੜਾਉਣਾ ਸੀ? ਸਿਆਣੀ ਸੀ, ਆਪਣੇ ਕੋਲ ਰੱਖਦੀ। ਕੱਲ ਨੂੰ ਜਦੋਂ ਵੀ ਵੰਡਣਾ ਸੀ, ਅੱਧਾ ਅੱਧਾ ਕਰ ਦਿੰਦੀ। ਇਹ ਤੇਰੀ ਸੱਸ ਗਲਤ ਵਾ ਇੱਥੇ।
ਭੂਆ ਜੀ, ਉਹਨੇ ਤੇ ਪਤਾ ਨਹੀਂ ਇਹਦੇ ਸਿਰ ਕੀ ਪਾਇਆ ਵਾ। ਜੋ ਇਹ ਉਹ ਕਹਿੰਦੀ ਹੈ ਨਾ, ਉਹੋ ਹੀ ਇਹ ਕਰੀ ਜਾਂਦੀ ਆ, ਪਰ ਇਹਨੂੰ ਇਹ ਨਹੀਂ ਪਤਾ ਵੀ ਕੱਲ ਨੂੰ ਮੈਨੂੰ ਪਛਤਾਉਣਾ ਪੈਣਾ ਵਾ।
ਕੋਈ ਗੱਲ ਨਹੀਂ, ਤੂੰ ਵੇਖੀ ਜਾ ਰੰਗ ਤਮਾਸ਼ੇ। ਅੱਜ ਤੇ ਉਹ ਵੀ ਮਿੱਠੀ ਪਿਆਰੀ ਹੋਈ ਆ ਵੀ ਜੋ ਕੁਝ ਮਾਤਾ ਕੋ ਹੈਗਾ ਮੈਂ ਕਢਾ ਲਾਂ। ਜਦੋਂ ਇਹਦੇ ਕੋਲ ਕੁਝ ਨਾ ਨਾ ਹੋਇਆ, ਉਹਨੇ ਵੀ ਨਾ ਧੱਕੇ ਮਾਰ ਕੇ ਹੀ ਕੱਢਣਾ ਵਾ, ਤੇਰੇ ਵੱਲ ਹੀ ਆਉਣਾ ਫਿਰ ਉਹਨੇ।
ਤੇ ਕੋਈ ਨਹੀਂ ਭੂਆ ਜੀ, ਜੇ ਧੱਕੇ ਮਾਰ ਕੇ ਕੱਢਣਾ ਵਾ ਨਾ ਤੇ ਰੱਖਣਾ ਅਰਕਾ ਮੈਂ ਵੀ ਨਹੀਂ ਆ। ਮੈਂ ਜਿੰਨਾ ਇਹਨਾਂ ਨੇ ਮੈਨੂੰ ਦੁਖੀ ਕੀਤਾ ਵਾ ਨਾ, ਤੇ ਮੈਂ ਤੇ ਹੁਣ ਤੰਗ ਹੋ ਗਈ ਆ ਸੱਚੀ। ਭੂਆ ਜੀ, ਅਕਲ ਉਹਦੀ ਇੰਨੀ ਕੁ ਜੇ, ਜੇ ਮੈਂ ਕਿਹਾ ਨਾ ਵੀ ਉਹ ਕਹਿੰਦਾ ਸੀ ਵੀ ਜੇ ਮੇਰਾ ਉੱਥੇ ਵਿਆਹ ਨਾ ਕੀਤਾ ਤੇ ਮੈਂ ਮਰ ਜਾਣਾ, ਗਾੜੀਆਂ ਪੈਂਦੀ ਲੈਂਦੀ ਆਂਦੀ ਵੀ ਮਰ ਜਾਣ ਦਿੰਦੇ। ਆਪਣੇ ਘਰ ਵਾਲੇ ਨੂੰ ਕੋਈ ਇੰਨੀ ਗੱਲ ਕਹਿੰਦਾ ਵਾ?
ਹਾਏ ਹਾਏ, ਨੀ ਏਡੀ ਜ਼ਬਾਨ ਵਾ ਉਹਦੀ।
ਮੈਂ ਨਹੀਂ ਪੁੱਛੋ ਕੁਛ ਨਾ।
ਜਿਹੜੀ ਖਸਮ ਦੀ ਨਹੀਂ ਬਣ ਡਈ, ਜਿਹਦੇ ਨਾਲ ਉਮਰ ਕੱਟਣੀ ਆ, ਉਹਨੇ ਹੋਰ ਕਿਸੇ ਦੀ ਕੀ ਬਣਨਾ ਵਾ?
ਭੂਆ ਜੀ, ਮੈਂ ਤੇ ਨਾ ਇੱਕ ਗੱਲੋਂ ਪਛਤਾਉਣੀ ਆ, ਮੈਨੂੰ ਲੱਗਦਾ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਲਈ ਹੈ ਰਿਸ਼ਤਾ ਕਰਾ ਕੇ।
ਉਦੋਂ ਸਾਨੂੰ ਆ ਗਿਆ ਤਰਸ। ਮੁੰਡੇ ਨੇ ਵੀ ਰੋਂਦੇ ਫਿਰਨਾ ਸੀ ਤੇ ਮਾਂ ਨੇ ਵੀ ਰੋਂਦੀ ਫਿਰਨਾ ਸੀ। ਅਸੀਂ ਗਲਤੀ ਕਰ ਬੈਠੀਆਂ ਵਾ। ਚੱਲ ਕੋਈ ਗੱਲ ਨਹੀਂ, ਜੇ ਸਾਡੇ ਕੋਲ ਗਲਤੀ ਹੋ ਗਈ ਆ ਨਾ, ਇਹਨੇ ਪਛਤਾਉਣਾ ਵਾ, ਵੇਖੀ ਜਾਵੀਂ।
ਭੂਆ ਜੀ, ਪਛਤਾਉਣਾ ਤੇ ਹੈਗਾ ਵਾ ਨਾ, ਫੇਰ ਵੀ ਸਾਡੇ ਦਿਲ ਨਾ ਇਹਨਾਂ ਵਰਗੇ ਨਹੀਂ ਆ। ਜੇ ਉਹ ਇੱਥੋਂ ਲੁੱਟ ਪੁੱਟ ਕੇ ਲੈ ਗਈ ਨਾ, ਚਾਹੇ ਇਹਨਾਂ ਨੂੰ ਕੁਝ ਕਰ ਗਈ, ਤੇ ਦੁੱਖ ਸਾਨੂੰ ਹੀ ਹੋਣਾ ਵਾ ਫਿਰ ਵੀ। ਅੱਜ ਤੇ ਇਹਨਾਂ ਨੂੰ ਅਸੀਂ ਚੰਗੀਆਂ ਨਹੀਂ ਲੱਗਦੀਆਂ, ਨਾ ਤੁਸੀਂ ਚੰਗੇ ਲੱਗਦੇ ਤੇ ਨਾ ਮੈਂ ਲੱਗਦੀ, ਤੇ ਲੋੜ ਕੱਲ ਨੂੰ ਸਾਡੀ ਪੈਣੀ ਆ।
ਹੁਣ ਦਲਜਿੰਦਰ ਜਾ ਕੇ ਇਹਨੂੰ ਸਮਝਾਵੇ ਵੀ ਕੀ, ਮੇਰੇ ਨਾਲੋਂ ਵੱਡੀ ਆ, ਇਹਨੂੰ ਆਪ ਨੂੰ ਸਮਝ ਚਾਹੀਦੀ ਆ ਵੀ ਮੇਰਾ ਪਰਿਵਾਰ ਵਾ, ਮੈਂ ਜੋੜ ਕੇ ਰੱਖਾਂ। ਲੋਕੀ ਤੇ ਸਿਆਣੇ ਜਿਹੜੇ ਆ ਪਰਿਵਾਰ ਜੋੜਦੇ ਆ, ਤੋੜਦੇ ਥੋੜੀ ਆ। ਇਹਦੇ ਦਿਮਾਗ ਨੂੰ ਕੀਤਾ ਕੀ ਹੋ ਗਿਆ ਵਾ?
ਚੱਲ ਮੈਂ ਇੰਨੇ ਚਿਰ ਦੀ ਆਈ ਸੀ, ਜੇ ਤੂੰ ਰੱਖਣ ਢੱਕਣ ਮੈਨੂੰ ਨਹੀਂ ਦਿੱਤਾ ਤੇ ਤੂੰ ਉਹਦੇ ਵੀ ਤੌਰ ਤਰੀਕੇ ਵੇਖ ਹਜੇ।
ਹਾਂ,
ਵੇਖ ਵੀ ਕੀ ਕਰਦੀ ਆ, ਕੁਝ ਸਾਲ ਵੇਖ, ਫੇਰ ਤੂੰ ਬੇਸ਼ੱਕ ਉਹਨੂੰ ਹੀ ਫੜਾ ਦੀ। ਤੂੰ ਆਉਂਦੀ ਨੂੰ ਸਭ ਕੁਝ ਉਹਨੂੰ ਫੜਾਈ ਜਾਣ ਡਈ ਆ ਤੇ ਕੱਲ ਨੂੰ ਪਛਤਾਉਣਾ ਹੀ ਆ।
ਖਾਪਣਾ ਤੂੰ ਉਹਨੂੰ ਦਿਲਬਾਗ ਨੂੰ ਕਹਿ ਵੀ ਤਨਖਾਹ ਮੈਨੂੰ ਪਾਇਆ ਕਰ, ਇਹਨਾਂ ਨੂੰ ਦਫਾ ਹੋਣ ਦੇ ਤੇ ਅੜ ਕੇ ਨਾ ਜਿਹੜੇ ਫਸਲ ਦੇ ਪੈਸੇ ਉਹ ਵੀ ਆਪਣਾ ਹਿੱਸਾ ਲਿਆ ਇਹਨਾਂ ਕੋਲ।
ਤਨਖਾਹ ਉਹਨੇ ਕੀ ਪਾਉਣੀ ਹੈ? ਉਹ ਤੇ ਆ ਚੱਲਿਆ ਵਾ ਭੂਆ ਜੀ।
ਅੱਛਾ, ਚੱਲਿਆ ਵੀ?
ਉਹ ਵੀ ਕੰਮ ਬੰਦ ਹੋ ਗਿਆ ਜੇ, ਉਹ ਤੇ ਆ ਚੱਲਿਆ ਵਾ ਉੱਥੋਂ।
ਲੈ ਦੱਸ, ਆ ਵੀ ਔਖਾ ਹੀ ਆ ਕੇ। ਚੱਲ ਇਹ ਆ ਵੀ ਜੇ ਉੱਥੇ ਕਮਾਈ ਕਰਦਾ ਤਾਂ ਉਹ ਤੈਨੂੰ ਕਮਾ ਕੇ ਪਾਉਂਦਾ ਪੈਸੇ, ਤੁਹਾਡਾ ਵੀ ਕੁਝ ਬਣ ਜਾਂਦਾ।
ਤੇ ਹੁਣ ਮੈਨੂੰ ਲੱਗਦਾ ਵਾ ਵੀ ਇਹਨਾਂ ਨੇ ਸਾਨੂੰ ਘਰੋਂ ਵੀ ਕੱਖ ਨਹੀਂਗਾ ਦੇਣਾ, ਆ ਤੇ ਉਹ ਚੱਲੇ ਆ।
ਘਰੋਂ ਕੱਖ ਕਿਉਂ ਨਹੀਂ ਦੇਣਾ? ਤੁਹਾਡਾ ਹਿੱਸਾ ਬਣਦਾ ਵਾ।
ਸਮਝਾਉਣਾ ਕਿੰਨੇ ਆ? ਤੁਹਾਨੂੰ ਕਹਿੰਦੇ ਵੀ ਇਹ ਸਾਡੇ ਘਰ ਨਾ ਵੜਨ, ਤੇ ਸਮਝਾਉਣਾ ਕਿੰਨੇ ਆ ਉੱਥੇ?
ਤਾਂ ਕੋਈ ਗੱਲ ਨਹੀਂ, ਇਹਦਾ ਭਰਾ ਸੱਦ ਲਈ, ਮਾਮੇ ਸੱਦ ਲਿਓ ਆਪਣੇ, ਉਹ ਕਿਹੜੇ ਹੈ ਨਹੀਂਗੇ।
ਉਹਨਾਂ ਨੂੰ ਸੱਦਣ ਦੇਣ ਡਈ ਆ, ਜੇ ਸਾਡੇ ਪਿੱਛੇ ਆ। ਮੇਰਿਆਂ ਨੂੰ ਕਹਿੰਦੀ ਤੇਰੇ ਤੇ ਭੁੱਖੇ ਨੰਗੇ ਆ ਇਹ, ਤੇਰਿਆਂ ਕੋ ਕੀ ਆ ਇਹ?
ਕਹਿਣਾ ਸੀ ਮੇਰੇ ਭੁੱਖੇ ਨੰਗੇ ਆ, ਤੇਰੇ ਤੇ ਬੜੇ ਰਾਜੇ ਆ, ਲੈਣ ਲਾਟ ਵਾ ਤੇਰੇ। ਗਾੜੀ ਜਵਾਬ ਦੇਈਦਾ ਹੁੰਦਾ ਠੋਕ ਕੇ।
ਕੀ ਕਰਾਂ ਭੂਆ ਜੀ?
ਮੈਨੂੰ ਪਤਾ ਵਾ ਕਿੰਨੇ ਕੁ ਟਰਾਕੇ ਦੇ ਆਏ ਸੀ।
ਚੱਲ ਭੂਆ ਜੀ, ਦਫਾ ਕਰੋ ਇਹਨਾਂ ਦੀਆਂ, ਜੇ ਕਰਨ ਲੱਗੇ ਨਾ ਉਹ ਤੇ ਮੁੱਕਣੀਆਂ ਹੀ ਨਹੀਂ ਆ, ਭਾਵੇਂ ਜਿੰਨੀਆਂ ਮਰਜ਼ੀ ਕਰਦੇ ਰਹੋ। ਤੁਸੀਂ ਮੈਨੂੰ ਇਹ ਦੱਸੋ ਵੀ ਗੁਰਪ੍ਰੀਤ ਠੀਕ ਆ ਹੁਣ?
ਥੋੜਾ ਬਹੁਤਾ ਹੀ ਪੁੱਤ ਫਰਕ ਵਾ, ਇੰਨਾ ਫਰਕ ਨਹੀਂ ਗਾ ਹੈਗਾ।
ਕਿਉਂ, ਫਰਕ ਕਿਉਂ ਨਹੀਂ ਪੈਣ ਡਿਆ ਉਹਨੂੰ?
ਪਤਾ ਨਹੀਂ, ਕਹਿੰਦੀ ਆ ਜਲਨ ਜੀ ਹੁੰਦੀ ਆ, ਦਵਾਈ ਦਵਾਈ ਤੋਂ ਲਿਆ ਕੇ ਦਿੱਤੀ ਆ।
ਚੱਲ ਨਾਲ ਕੱਚੀ ਲੱਸੀ ਵੀ ਦਿਆ ਕਰੋ ਥੋੜੀ ਬਹੁਤੀ।
ਜੋ ਮੰਗਦੀ ਫਿਰ ਉਹ ਨਿਆਣੀ ਨੂੰ ਬਣਾ ਦੇਈਦਾ। ਹੁਣ ਤੂੰ ਵੀ ਸਿਆਣੀ ਆ, ਬੱਚੇ ਦਾ ਦਿਲ ਤੇ ਕਰਦਾ ਹੀ ਆ।
ਹੈ ਤੇ ਸਹੀ ਆ ਭੂਆ ਜੀ, ਪਰ ਸਮਝ ਨਹੀਂ ਲੱਗੀ ਵੀ ਹੋਇਆ ਕੀ ਆ ਉਹਨੂੰ।
ਰੱਬ ਜਾਣੇ ਕੀ ਹੋਇਆ ਵਾ, ਇਹ ਤਾਂ ਹੁਣ ਘਰ ਦੇ ਹੀ ਜਾਣਦੇ ਆ। ਜੇ ਹੁਣ ਜ਼ਿਆਦਾ ਦਖਲਅੰਦਾਜ਼ੀ ਕਰੀਏ ਫੇਰ ਕਹਿਣਾ ਭੂਆ ਆਣ ਕੇ ਬੋਲਦੀ ਆ।
ਇਹੋ ਹੀ ਤੇ ਗੱਲ ਵਾ ਭੂਆ ਜੀ, ਕੀ ਕਰੇ, ਧੀਆਂ ਜਿਹੜੀਆਂ ਨਾ ਜਦੋਂ ਵਿਆਹੀਆਂ ਜਾਂਦੀਆਂ ਵਾ ਨਾ, ਉਹ ਬਗਾਨੀਆਂ ਹੀ ਹੋ ਕੇ ਰਹਿ ਜਾਂਦੀਆਂ ਵਾ।
ਤੁਹਾਡੇ ਘਰ ਵੀ ਤਾਂ ਹੀ ਨਹੀਂ ਆਉਂਦੀ, ਮੈਨੂੰ ਪਤਾ ਜਦੋਂ ਮੈਂ ਆ ਗਈ ਉਦੋਂ ਇਹਨੂੰ ਮੱਥੇ ਤੇ ਤੀੜੀਆਂ ਪਾ ਲੈਣੀਆਂ ਵਾ।
ਤੇ ਹੁਣ ਵੀ ਜੇ ਕਿਤੇ ਤੁਹਾਡੇ ਲਾਗੇ ਖਲੋਤੀ ਵੇਖ ਲਿਆ ਨਾ, ਤੇ ਹੁਣ ਕਿਹੜੀਆਂ ਤੀੜੀਆਂ ਪੈਣੀਆਂ ਨਹੀਂ ਆ, ਹੁਣ ਵੀ ਪੈ ਜਾਣੀਆਂ ਵਾ।
ਚੱਲ ਪੈਂਦੀਆਂ ਰਹਿਣ, ਖਸਮਾਂ ਨੂੰ ਖਾਵੇ।
ਚੱਲ ਆਜੋ ਚੱਲੀਏ।
ਭੂਆ ਜੀ, ਬੜਾ ਟਾਈਮ ਲਾਇਆ ਤੁਸੀਂ ਤਾਂ, ਕਦੇ ਦੇ ਗਏ ਆ।
ਟਾਈਮ ਰੁਪਿੰਦਰ ਮੈਂ ਕੀ ਲਾਉਣਾ ਸੀ, ਦਲਜਿੰਦਰ ਆਉਂਦੇ ਸੀ ਹਵੇਲੀਓਂ।
ਅੱਛਾ।
ਉਹ ਵਿਚਾਰੀ ਆਪਣੇ ਰੋਣੇ ਰੋਣ ਡੈ ਪਈ ਮੇਰੇ ਗਾੜੀ।
ਕਿਉਂ, ਕੀ ਗੱਲ ਹੋਈ?
ਹੁਣਾ ਹਣਾ ਕੀ ਆ, ਉਹਨਾਂ ਦੇ ਘਰ ਵੀ ਕਪੱਤ ਜਿਹਾ ਪਿਆ ਈ ਓ ਫਿਰ।
ਅੱਛਾ।
ਕਹਿਣ ਡਈ ਆ ਵੀ ਜਿਹੜਾ ਸੋਨਾ ਸਾਣਾ ਵਾ ਉਹ ਨਿੱਕੀ ਵਹੁਟੀ ਨੂੰ ਫੜਾਤਾ ਵਾ। ਪਰ ਇਹ ਗੱਲ ਤੇਰੀ ਚਾਚੀ ਵਾਸਤੇ ਵੀ ਗਲਤ ਵਾ।
ਸ਼ਾਇਦ। ਹੂੰ।
ਵੇਖ ਉਹ ਪਹਿਲਾਂ ਦੀ ਵਿਆਹੀ ਆ, ਜਾਂ ਤੇ ਤੂੰ ਕਿਸੇ ਨੂੰ ਨਾ ਦੇ, ਆਪਣੇ ਕੋਲ ਰੱਖ, ਤੇ ਜੇ ਦੇਣਾ ਵਾ ਤੇ ਅੱਧਾ ਅੱਧਾ ਕਰ ਦੇ। ਹੁਣ ਉਹਦਾ ਘਰ ਵਾਲਾ ਵੀ ਬਾਹਰ ਕਮਾਈ ਕਰਦਾ ਰਿਹਾ ਵਾ, ਐਸੀ ਗੱਲ ਤੇ ਨਹੀਂ ਗੀ ਵੀ ਉਹ ਵਿਹਲਾ ਬੈਠਾ ਸੀਗਾ।
ਆਹੋ ਤੇ ਹੈ ਹੀ ਆ। ਗੱਲ ਕੀ ਪਤਾ ਭੂਆ ਜੀ ਕਿਸੇ ਦੇ ਘਰ ਦਾ ਕੀ ਬਣਦਾ ਤੇ ਕੀ ਨਹੀਂ ਬਣਦਾ। ਇਹ ਆ ਵੀ ਤਾਲੀ ਜਿਹੜੀ ਹੈ ਨਾ ਦੋਵਾਂ ਹੱਥਾਂ ਨਾਲ ਹੀ ਵੱਜਦੀ ਆ, ਇੱਕ ਨਾਲ ਤੇ ਵੱਜ ਨਹੀਂ ਜਾਂਦੀ। ਕਸੂਰ ਦੋਹੀਂ ਤੇਰੀ ਹੋਊਗਾ ਤੇ ਫੇਰ ਹੀ ਆ। ਹੁਣ ਜੇ ਇਹ ਇਕੱਲੀ ਚਾਚੀ ਗਲਤ ਵਾ, ਚਾਚੀ ਗਲਤ, ਦੋਵਾਂ ਹੀ ਨਾ ਵਾਹ ਪੇਸ ਜਾਣ ਦੇਣਗੀਆਂ, ਫੇਰ ਦੱਸੋ ਉੱਥੇ ਕੀ ਕਰੂਗੀ ਵਿਚਾਰੀ ਚਾਚੀ ਵੀ।
ਪਰ ਨਹੀਂ, ਤੂੰ ਜਾਣ ਹੀ ਦੇ ਚਾਚੀ ਦੀਆਂ ਗੱਲਾਂ, ਮੈਂ ਚਾਚੀ ਨੂੰ ਚੰਗੀ ਤਰ੍ਹਾਂ ਜਾਣਦੀ ਆ। ਉਹਦੇ ਪੇਕਿਆਂ ਨੂੰ ਆਂਦੀ ਆ ਵੀ ਭੁੱਖੇ ਨੰਗੇ ਆ, ਭੁੱਖੇ ਨੰਗੇ ਆ, ਸਭ ਕੁਝ ਤੇ ਵਿਆਹ ਤੇ ਉਹਨਾਂ ਨੇ ਕੀਤਾ ਸੀ। ਤੇ ਇਹਦੇ ਪੇਕਿਆਂ ਦਾ ਵੀ ਮੈਨੂੰ ਪਤਾ ਵਾ ਕੀ ਉਹਨਾਂ ਨੇ ਖੋਹਣ ਖੋਈ ਸੀ ਉਦੋਂ।
ਚੱਲ ਭੂਆ ਜੀ, ਏਦਾਂ ਨਹੀਂ ਕਿਸੇ ਨੂੰ ਕਹੀਦਾ ਹੋਈਦਾ। ਕੀ ਪਤਾ ਵਾ ਹੁਣ ਕਿਹਦੀ ਗਲਤੀ ਆ ਤੇ ਕਿਹਦੀ ਨਹੀਂ ਆ। ਉਹ ਜਿੱਥੇ ਭੂਆ ਜੀ ਦਰਾਣੀਆਂ ਜਠਾਣੀਆਂ ਹੋਣ ਨਾ, ਉੱਥੇ ਕੋਈ ਨਾ ਕੋਈ ਗੱਲਬਾਤ ਹੋ ਹੀ ਜਾਂਦੀ ਆ। ਤੇ ਨਾਲੇ ਇੱਕ ਗੱਲ ਵਾ, ਪਿੱਛੇ ਜੇ ਨਾ ਦਲਜੀਤ ਟੱਕਰਿਆ ਸੀ ਇਹਨਾਂ ਨੂੰ, ਤੇ ਇਹਨਾਂ ਨੇ ਤਾਂ ਕੋਈ ਗੱਲਬਾਤ ਨਹੀਂ ਕੀਤੀ, ਤੇ ਆਪ ਹੀ ਰੋਣੇ ਰੋਣ ਡਿਆ ਸੀ ਵੀ ਜਿਹੜੀ ਦਲਜਿੰਦਰ ਵਾ ਉਹ ਸਾਡੇ ਨਾਲ ਇਦਾਂ ਕਰਦੀ ਆ, ਉਦਾਂ ਕਰਦੀ ਆ। ਉਦੋਂ ਉਹ ਇਹਦੀਆਂ ਗੱਲਾਂ ਡਿਆ ਸੀ ਕਰਨ, ਤੇ ਇਹ ਹੁਣ ਉਹਨਾਂ ਦੀਆਂ ਕਰੀ ਜਾਂਦੀ ਆ। ਕੀ ਪਤਾ ਵਾ ਭੂਆ ਜੀ ਕਿਸੇ ਦੇ ਘਰ ਦਾ, ਐਵੇਂ ਨਾ ਤੁਸੀਂ ਵੀ ਕਿਸੇ ਦੀ ਗੱਲ 'ਚ ਨਾ ਆਇਆ ਕਰੋ।
ਇਸੇ ਸਿਆਪੇ ਕਰਕੇ ਤੇ ਮੈਂ ਉਹਨਾਂ ਦੇ ਘਰ ਨਹੀਂ ਗਈ ਉਦਣ ਦੀ। ਮੈਨੂੰ ਪਤਾ ਸੀ ਜੇ ਮੈਂ ਚਲ ਜਾਂਦੀ ਨਾ, ਅੱਜ ਜਿਹੜੀਆਂ ਗੱਲਾਂ ਬਾਤਾਂ ਹੋਣ ਡਈਆਂ ਨਾ, ਉਹ ਮੇਰਾ ਨਾਂ ਲੱਗ ਜਾਣਾ ਸੀ ਵੀ ਭੂਆ ਆਈ ਹੈ ਤੇ ਤਾਂ ਗੱਲਾਂ ਬਾਤਾਂ ਹੋਈਆਂ ਵਾ। ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦੀ ਆ। ਧੀਏ ਤੂੰ ਤੇ ਹੋਣਾ ਹੀ ਆ, ਮੇਰਾ ਵਾਹ ਪਏ ਨੂੰ ਵੀ ਨਾ 30 ਸਾਲ ਹੋ ਗਏ ਆ।
ਚੱਲ ਕੋਈ ਗੱਲ ਨਹੀਂ ਆ ਭੂਆ ਜੀ, ਐਵੇਂ ਤੁਸੀਂ ਨਾ ਕਿਸੇ ਦੀ ਗੱਲ 'ਚ ਨਾ ਹੀ ਆਇਆ ਕਰੋ। ਪਤਾ ਨਾ ਗੱਲ ਕੀ ਆ, ਫਿਰ ਸਾਰੀ ਗੱਲਬਾਤ ਨਾ ਤੀਜੇ ਬੰਦੇ ਤੇ ਆਉਂਦੀ ਆ। ਉਹਨਾਂ ਫੇਰ ਆਪਣੇ ਘਰ ਇੱਕੋ ਜਿਹੀਆਂ ਰਹਿਣਾ, ਅਕਸਰ ਇਕੱਠੀਆਂ ਹੋਣਾ ਹੀ ਆ।
ਰੁਪਿੰਦਰ, ਮੈਂ ਤੇ ਆਉਂਦੀ ਨਹੀਂ ਉਹਨਾਂ ਘਰ ਤੇ ਮੈਂ ਜਾਣੋਂ ਹਟ ਗਈ। ਆਵੇ ਮੈਨੂੰ ਲਵਲੀ ਨੇ ਫੋਨ ਕੀਤਾ ਤੇ ਮੈਂ ਆ ਗਈ ਆ। ਫੁੱਫੜ ਤੇਰਾ ਗੋਡੇ ਗੋਡੇ ਤੰਗ ਵਾ, ਘਰ ਖਲਾਰਾ ਪਿਆ ਵਾ, ਰੋਟੀ ਤੋਂ ਆਤਰ ਵਾ, ਕੋਈ ਰੋਟੀ ਦਿੰਦਾ ਵਾ? ਤੂੰ ਵੀ ਸਿਆਣੀ ਆ। ਨਿਆਣੇ ਫੋਨ ਕਰ ਕਰਕੇ ਕਹਿੰਦੇ ਆ, ਮੰਮੀ ਘਰ ਜਾ, ਇੱਥੇ ਤੇਰਾ ਕੀ ਆ?
ਆਹੋ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ ਆ, ਠੀਕ ਹੀ ਆ ਉਦਾਂ ਤਾਂ ਹੁਣ ਗੁਰਪ੍ਰੀਤ ਨਾ ਹੋਊਗਾ ਤੇ ਮਾਰ ਆਇਓ ਫੇਰ ਆ ਕਿਸੇ ਦਿਨ ਜਾ ਕੇ।
ਆਹੋ, ਜਾਣਾ ਹੀ ਪੈਣਾ ਵਾ।
ਆਹੋ।
ਝਾੜੂ ਪੋਚਾ ਤੇ ਕਰਨ ਵਾਲਾ ਹੋਇਆ, ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ।
ਚਲੋ ਕੋਈ ਨਹੀਂ ਆ, ਮੈਂ ਚਾਹ ਘੁੱਟ ਕੇ ਬਣਾ ਕੇ ਲਿਆਵਾਂ, ਜੀ ਜਿਹਾ ਕਰਨ ਦਿਆ ਵਾ ਪੀਣ ਨੂੰ। ਚਲ ਭੂਆ ਜੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਬਣਾ ਲਿਆ ਘੁੱਟ।
ਰੁਪਿੰਦਰ, ਸਤਿ ਸ਼੍ਰੀ ਅਕਾਲ ਰੁਪਿੰਦਰ।
ਵੀਰ ਜੀ ਤੁਸੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ। ਆ ਲੈ ਕੁਰਸੀ ਮੇਰਾ ਪੁੱਤ।
ਆਜੋ ਬਹਿ ਜਾਓ।
ਬੈਠੇ। ਹੋਰ ਸੁਣਾਓ, ਘਰ ਸਾਰੇ ਠੀਕ ਠਾਕ ਨੇ?
ਹਾਂ, ਠੀਕ ਠਾਕ, ਵਧੀਆ ਸਭ। ਪੁੱਤ ਤੂੰ ਸੁਣਾ, ਠੀਕ ਠਾਕ ਸਭ?
ਹਾਂਜੀ, ਵਧੀਆ, ਸਾਰੇ ਠੀਕ ਠਾਕ ਨੇ।
ਤੇ ਨਾਲ ਦੀ ਨੂੰ ਲੈ ਆਉਣਾ ਸੀ ਨਾਲ।
ਉਹ ਮੈਂ ਮਾੜਾ ਜਿਹਾ ਕੰਮ ਗਿਆ ਸੀ ਅੱਗੇ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਰੁਪਿੰਦਰ ਨੂੰ ਮਿਲ ਜਾਂਦੇ ਹਾਂ।
ਅੱਛਾ।
ਤੁਸੀਂ ਵੀਰ ਜੀ ਫੋਨ ਹੀ ਕਰ ਦਿੰਦੇ ਮਾੜਾ ਜਿਹਾ, ਚਲ ਪਤਾ ਲੱਗ ਜਾਂਦਾ।
ਚੱਲ ਆ ਤਾਂ ਵਧੀਆ ਕੀਤਾ।
ਮੈਂ ਤੇ ਫੋਨ ਕਰਕੇ ਆਉਣਾ ਸੀਗਾ, ਮੈਂ ਤੇ ਕੰਮ ਗਿਆ ਸੀ ਗਾਂਹ ਕਿਤੇ, ਤੇ ਮੈਂ ਸੋਚਿਆ ਮੈਂ ਕਿਹਾ ਚੱਲ ਜਾਂਦੇ ਜਾਂਦੇ ਮਿਲ ਜਾਂਦੇ ਆ, ਉਦਾਂ ਤੁਹਾਨੂੰ ਪਤਾ ਕਿੱਥੇ ਨਿਕਲਿਆ ਜਾਂਦਾ ਵਾ,
ਅੱਛਾ ਅੱਛਾ।
ਨਹੀਂ ਨਿਕਲਿਆ ਜਾਂਦਾ ਪੁੱਤ।
ਹਨਾ।
ਰੁਪਿੰਦਰ ਪੁੱਤ, ਪਾਣੀ ਤੇ ਲਿਆ, ਗਰਮੀ ਚ ਹੋਇਆ ਵਿਚਾਰਾ।
ਹਾਂਜੀ ਹਾਂਜੀ, ਮੈਂ ਲਿਆਉਂਦੀ।
ਹੋਰ ਸੁਣਾਓ, ਫੁੱਫੜ ਜੀ ਠੀਕ ਠਾਕ ਨੇ?
ਹਾਂ, ਠੀਕ ਠਾਕ ਪੁੱਤ, ਵਧੀਆ।
ਚਲੋ ਵਧੀਆ। ਝੋਨੇ ਦਾ ਨਿਬੜ ਗਿਆ ਕੰਮ ਕਿ ਨਹੀਂ?
ਝੋਨੇ ਡਏ ਵੱਢਣ ਵੁੱਢਣ, ਕੁਛ ਵੱਢ ਲਿਆ, ਕੁਛ ਰਹਿ ਗਏ ਆ।
ਠੀਕ ਠੀਕ, ਚਲੋ ਵਧੀਆ ਹੈਗਾ।
ਤਾਂ ਮੈਨੂੰ ਵੀ ਗੋਪੀ ਕਰਕੇ ਆਉਣਾ ਪਿਆ ਵੀ ਗੋਪੀ ਨਹੀਂ ਸੀ ਠੀਕ।
ਅੱਛਾ।
ਤੁਹਾਨੂੰ ਦੱਸਿਆ ਸੀ ਉਦੋਂ ਲਵਲੀ ਨੇ।
ਹਾਂ ਆ ਨਹੀਂ ਹੋਈ ਸੀ ਗੱਲ ਮੇਰੀ ਭਾਜੀ ਨਾਲ।
ਆਹੋ, ਤੇ ਆਂਦਾ ਸੀਗਾ ਵੀ ਭੂਆ ਜੀ ਤੁਸੀਂ ਸਿਆਣੇ ਜੇ, ਲਾਗੇ ਆ ਜਾਓ।
ਹੂੰ।
ਫਿਰ ਨਿਆਣੀ ਵਿਚਾਰੀ ਇਕੱਲੀ ਡਾਵਾਂ ਡੋਲ ਤੁਰੀ ਫਿਰਦੀ ਜੇ ਇਹ ਕੰਮ ਲੱਗ ਜੇ ਤੇ।
ਇਦਾਂ ਹੀ ਆ ਫਿਰ, ਕੀ ਕਰਨਾ ਫਿਰ, ਚਲੋ ਇਹ ਵੀ ਸਾਥ ਹੋ ਜਾਂਦਾ ਬੜਾ, ਹਨਾ।
ਹਾਂ, ਆ ਕਦੀ ਮੈਂ ਲਾਗੇ ਬਹਿ ਜਾਂਦੀ ਆ, ਕਦੀ ਇਹ ਬਹਿ ਜਾਂਦੀ ਆ, ਟਾਈਮ ਪਾਸ ਹੋ ਜਾਂਦਾ ਵਾ।
ਹੂੰ। ਨਹੀਂ ਨਹੀਂ, ਸਿਆਣੇ ਬੰਦੇ ਦੇ ਨਾਲੇ ਉਦਾਂ ਵੀ ਬੜਾ ਵਾਧਾ ਹੁੰਦਾ ਭੂਆ ਜੀ।
ਹਾਂ।
ਇਹ ਆ ਵੀ ਤੁਸੀਂ ਫੇਰਾ ਪੂਰਾ ਮਾਰਦੇ ਰਿਹਾ ਕਰੋ। ਚਲੋ ਸਾਡੇ ਕੋਲ ਤਾਂ ਹੁਣ ਕਈ ਵਾਰੀ ਆਇਆ ਜਾਂਦਾ, ਕਈ ਵਾਰੀ ਨਹੀਂ ਆਇਆ ਜਾਂਦਾ।
ਨਹੀਂ ਨਹੀਂ, ਮੈਂ ਤਾਂ ਪੁੱਤ 8 ਦਿਨ ਹੋ ਗਏ ਹੁਣ ਵੀ ਆਈ ਨੂੰ।
ਹੂੰ।
ਵੀ ਚੱਲ ਕੋਈ ਗੱਲ ਨਹੀਂ, ਲਵਲੀ ਨੇ ਮੈਨੂੰ ਫੋਨ ਕੀਤਾ ਸੀ ਤੇ ਹੈ ਤਾਂ ਔਖਾ ਹੀ ਆ, ਮੇਰਾ ਵੀ ਨਹੀਂ ਸਰਦਾ ਵੀ ਬੱਚੇ ਬਾਹਰ ਵਾ।
ਇਹ ਤੇ ਘਰਾਂ ਦੇ ਕੰਮ ਹੀ ਇਦਾਂ ਦੇ, ਫਿਰ ਕੀ ਕਰਨਾ ਵਾ, ਹਨਾ।
ਆ ਤੇ ਮਜਬੂਰੀ ਨੂੰ ਹੁਣ ਆਉਣਾ ਪੈਂਦਾ। ਜੇ ਭੈਣ ਭਰਾ ਨਾ ਆਉਣ ਤਾਂ ਕਿੰਨੇ ਆਉਣਾ ਹੁੰਦਾ?
ਬਿਲਕੁਲ ਬਿਲਕੁਲ। ਭਾਜੀ ਉਦੋਂ ਦੱਸਣ ਦੇ ਸੀਗੇ, ਕਹਿੰਦੇ ਵੀ ਕੁੜੀ ਦੇ ਅੰਦਰ ਜ਼ਖਮ ਵਗੈਰਾ ਹੋ ਗਏ ਆ ਤੇ ਕਿੱਦਾਂ ਕੁਝ ਖਾ ਪੀ ਲਿਆ ਸੀ ਉਹਨੇ?
ਪੁੱਤ ਪਤਾ ਤੇ ਸਾਨੂੰ ਵੀ ਨਹੀਂ ਲੱਗਾ ਵੀ ਕੀ ਖਾਦਾ ਵਾ। ਰੋਟੀ ਖਾਣੀ ਨਗੂਣੀ, ਹੋਰ ਵਾਧੂ ਕੀ ਖਾਣਾ ਹੁੰਦਾ ਵਾ? ਤੇ ਰੋਟੀ ਜੇ ਖਾਧੀ ਹੋਊ ਤੇ ਚੌਵਾਂ ਜਣਿਆਂ ਨੇ ਇਕੱਠੀ ਖਾਧੀ ਹੋਊ, ਇੱਕੋ ਹੀ ਦਾਲ ਸਬਜ਼ੀ ਖਾਧੀ ਹੋਊ, ਪਤਾ ਨਹੀਂ ਰੱਬ ਜਾਣੇ।
ਹੂੰ।
ਰੁਪਿੰਦਰ ਤੇ ਕਹਿੰਦੀ ਵੀ ਉਹ ਖਾਧੇ ਆਏ ਨੇ ਲੇਜ ਲੂਜ ਜੇ ਲਿਆ ਕੇ, ਤੇ ਉਹ ਵੀ ਮਾੜੇ ਨਿਆਣਿਆਂ ਵਾਸਤੇ।
ਹੂੰ। ਆਹ ਮਾੜੀਆਂ ਚੀਜ਼ਾਂ ਬਾਹਰ ਦੀਆਂ ਤੇ ਮਾੜੀਆਂ ਹੀ ਆ।
ਆਹੋ, ਤੇ ਨਿਆਣੇ ਹਟਦੇ ਨਹੀਂਗੇ।
ਇਹ ਤਾਂ ਗੱਲ ਹੈਗੀ ਆ, ਬਾਹਰ ਦੀਆਂ ਚੀਜ਼ਾਂ ਮਾੜੀਆਂ ਹੀ ਨੇ ਕਿ।
ਬਸ ਬਸ, ਪਾਣੀ ਪੀ ਮੇਰਾ ਪੁੱਤ।
ਉਹੋ ਹੀ ਵੀਰ ਜੀ, ਖਾਣੋਂ ਦੇ ਹਟਦੇ ਨਹੀਂ ਆ ਨਿਆਣੇ, ਤੇ ਕੀ ਕਰੀਏ? ਬਥੇਰਾ ਡੱਕੀਦਾ ਵਾ ਵੀ ਨਾ ਇਦਾਂ ਦੀਆਂ ਚੀਜ਼ਾਂ ਖਾਇਆ ਕਰੋ, ਪਰ ਤੁਹਾਨੂੰ ਪਤਾ ਹੀ ਹੈ ਜੋ ਜਿੱਦ ਕਰਕੇ ਬਹਿ ਜਾਂਦੇ, ਫਿਰ ਕਹਿੰਦੇ ਵੀ ਸਾਨੂੰ ਉਹ ਚੀਜ਼ ਲਿਆ ਕੇ ਦਿਓ।
ਇਹ ਆ ਵੀ ਬਾਹਰ ਦੀਆਂ ਚੀਜ਼ਾਂ ਦੀ ਜਗ੍ਹਾ ਤੇ ਨਾ ਕੋਈ ਫਰੂਟ ਵਗੈਰਾ ਖਵਾਲਤਾ ਹਨਾ, ਤੇ ਨਿਆਣਾ ਆਰੇ ਲੱਗਾ ਰਹਿੰਦਾ ਵਾ।
ਹੈ ਨਹੀਂ ਵੀਰ ਜੀ, ਖਾਂਦੇ ਮੂੰਹ ਤਾਂ ਲਾਉਂਦੇ ਨਹੀਂ ਫਰੂਟ ਨੂੰ।
ਘਰ ਬਣਾ ਦੇ ਬੰਦਾ, ਘਰ ਦੀ ਚੀਜ਼ ਬਣੀ ਫਿਰ ਵੀ ਚੰਗੀ ਆ, ਸਾਫ ਸੁਥਰੀ ਆਪਣੇ ਹੱਥਾਂ ਨਾਲ ਬਣਾਈ ਹੁੰਦੀ, ਪਤਾ ਤੇ ਹੁੰਦਾ ਵਾ ਨਾ।
ਹੂੰ। ਉਹ ਆਹੋ, ਬਾਹਰ ਦੀ ਚੀਜ਼ ਦਾ ਕੀ ਪਤਾ ਕਿੱਦਾਂ ਬਣੀ ਆ ਤੇ ਕਿੱਦਾਂ ਨਹੀਂ।
ਹਾਂ, ਕਦੋਂ ਦੇ ਤੇਲ ਤੂਲ ਪਏ ਆ।
ਆ ਹੁਣ ਵੇਖ ਲਓ ਸਾਹਮਣੇ ਆ, ਬਿਮਾਰ ਹੋਈ ਗਈ ਕੁੜੀ ਵਿਚਾਰੀ।
ਆਹ ਤੇ ਹੋਰ ਕੀ ਆ, ਵੇਖ ਕੇ ਬੜਾ ਦੁੱਖ ਜਿਹਾ ਲੱਗਦਾ ਈ ਓ। ਪੜ੍ਹਾਈ ਵੀ ਪਿੱਛੇ ਪੈ ਗਈ ਸਗੋਂ ਵਿਚਾਰੀ ਦੀ, ਤੇ ਮੰਜੇ ਤੇ ਪਈ ਆ।
ਹੂੰ।
ਮੈਂ ਤੇ ਜਦੋਂ ਉਹਦੇ ਮੂੰਹ ਵੱਲ ਵੇਖਨੀ ਆ ਡੋਬ ਪੈਂਦੇ ਆ, ਉੱਠ ਕੇ ਬਾਹਰ ਆ ਜਾਂਦੀ ਆ, ਮਨ ਨੂੰ ਦਿਲਾਸਾ ਦੇ ਲੈਂਦੀ ਫਿਰ ਵੀ ਚੱਲ ਕੋਈ ਨਹੀਂ, ਹੋ ਜੂ ਠੀਕ ਆ।
ਹੂੰ। ਚਲੋ ਇਹ ਆ ਵੀ ਮਹਾਰਾਜ ਕਿਰਪਾ ਕਰਨ ਤੇ ਠੀਕ ਹੋ ਜੇ, ਹੋਰ ਕੀ ਆ, ਅਸੀਂ ਤੇ ਦਵਾਈ ਦਵਾ ਸਕਦੇ ਹਾਂ। ਭੂਆ ਜੀ, ਮੈਨੂੰ ਪਤਾ ਟਾਈਮ ਤੇ ਨਹੀਂ ਲੱਗਦਾ, ਪਰ ਕਿਸੇ ਦਿਨ ਸਾਡੇ ਕੋਲ ਵੀ ਆਇਓ।
ਨਹੀਂ ਪੁੱਤ, ਜ਼ਰੂਰ ਆਵਾਂਗੇ, ਆਉਣਾ ਕਿਉਂ ਨਹੀਂਗਾ।
ਹੈਂ? ਮਾਰੇ ਫਿਰ ਨਾਲੇ ਫੁੱਫੜ।
ਬੱਲੇ ਜੋਬਨ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ? ਵਧੀਆ ਵਧੀਆ, ਤੁਸੀਂ ਸੁਣਾਓ?
ਤੂੰ ਫੋਨ ਫਾਨੀ ਨਹੀਂ ਕੀਤਾ ਕੋਈ?
ਉਹ ਫੋਨ ਕੀ ਕਰਨਾ ਸੀਗਾ, ਮੈਂ ਤਾਂ ਗਿਆ ਸੀ ਸ਼ਹਿਰ ਅੱਗੇ ਕੰਮ, ਤੇ ਮੈਂ ਸੋਚਿਆ ਮੈਂ ਕਿਹਾ ਚੱਲ ਨਾਲੇ ਭਾਜੀ ਹੁਣ ਮਿਲ ਕੇ ਆਉਣਾ ਵਾ, ਤੇ ਨਾਲੇ ਕੁੜੀ ਵੱਲੋਂ ਪਤਾ ਲੱਗਾ ਸੀ, ਤੇ ਮੈਂ ਕਿਹਾ ਚੱਲ ਮਿਲ ਆਉਣਾ ਯਾਰ।
ਹਾਂ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਇਹ ਤਾਂ ਦੋਵੇਂ ਜੀ ਪੁੱਤ ਹੱਦ ਹੀ ਕਰੀ ਜਾਣ ਡਏ ਆ। ਉਹ ਆਈ ਤੇ ਉਹ ਆਂਦੀ ਫੋਨ ਨਹੀਂ ਕੀਤਾ, ਇਹ ਆਇਆ ਤੇ ਇਹ ਕਹਿਣ ਡਿਆ।
ਉਹ ਮੈਂ ਕਿਹਾ ਚੱਲ ਫੋਨ ਕਰਕੇ ਆਉਂਦੇ ਹੁੰਦੇ ਸੀ ਨਾ ਅੱਗੇ।
ਵੇਖ ਲਓ,
ਲੈ ਦੱਸ, ਭਰਾ ਭੈਣ ਦੇ ਘਰ ਓਦਾਂ ਨਹੀਂ ਆ ਸਕਦਾ?
ਤੇ ਉਹ ਤੁਸੀਂ ਇਕੱਲੇ ਆ ਗਏ ਜੇ ਤੇ ਭੈਣ ਜੀ ਉਹਨਾਂ ਲੈ ਆਉਣਾ ਸੀ ਨਾਲ।
ਮੈਂ ਤੁਹਾਨੂੰ ਦੱਸਿਆ ਨਾ, ਮੈਂ ਗਿਆ ਸੀ ਸ਼ਹਿਰ, ਤੇ ਮੈਂ ਫਿਰ ਆਉਂਦੇ ਆਉਂਦੇ ਸੋਚਿਆ, ਮੈਂ ਕਿਹਾ ਯਾਰ ਉਦਾਂ ਤੁਹਾਨੂੰ ਪਤਾ ਟਾਈਮ ਘੱਟ ਨਿਕਲਦਾ ਵਾ, ਤੇ ਨਾਲੇ ਤੁਹਾਡੇ ਨਾਲ ਵੀ ਗੱਲ ਹੋਈ, ਮੇਰੇ ਮਨ 'ਚ ਖਿੱਚ ਬੜੀ ਸੀ, ਮੈਂ ਕਿਹਾ ਚੱਲ ਮਿਲ ਕੇ ਆਉਣਾ ਵਾ ਨਾਲੇ।
ਅੱਛਾ ਅੱਛਾ। ਹੂੰ ਹੂੰ। ਆਹੋ ਉਹ ਤੇ ਹੈ ਹੀ ਆ। ਚਲੋ ਵਧੀਆ ਕੀਤਾ ਤੁਸੀਂ।
ਹਾਂ, ਗੋਪੀ ਕਿੱਥੇ, ਅੰਦਰ ਹੀ ਆ?
ਗੋਪੀ ਅੰਦਰੇ ਲੰਮੇ ਪਈ ਹੋਣੀ ਆ।
ਮੈਂ ਇੱਕ ਮਿੰਟ ਆ ਗਿਆ ਵੇਖ ਕੇ। ਹੈਂ,
ਵੇਖ ਲਓ ਵੇਖ ਲਓ।
ਲਵਲੀ, ਇੱਥੇ ਆ, ਮੇਰੀ ਗੱਲ ਸੁਣ।
ਹਾਂਜੀ।
ਨਾ ਜੇ ਉਹ ਵਿਚਾਰਾ ਆ ਹੀ ਗਿਆ ਵਾ, ਉਹ ਪਈ ਤੋਂ ਵੀ ਪੁੱਛਣ ਡਿਆ ਵੀ ਤੂੰ ਫੋਨ ਨਹੀਂ ਕੀਤਾ, ਤੂੰ ਕਿੱਧਰੋਂ ਆ ਗਿਆ, ਤੂੰ ਆਇਆ ਤੇ ਤੂੰ ਵੀ ਉਹ ਗੱਲ। ਕੀ ਗੱਲ, ਉਹ ਆ ਨਹੀਂ ਸਕਦਾ?
ਉਹ ਮੈਂ ਤੇ ਭੂਆ ਜੀ ਉਦਾਂ ਹੀ ਪੁੱਛਣ ਡਿਆ ਉਹਨੂੰ ਤੇ ਫੋਨ ਕਰ ਦੇਣਾ ਸੀ, ਅੱਗੇ ਪਿੱਛੋਂ ਫੋਨ ਕਰ ਦਿੰਦਾ ਹੁੰਦਾ ਨਾ ਇਹ।
ਚੱਲ ਕਿਸੇ ਵੇਲੇ ਬੰਦਾ ਨਾ ਗਾਂਹ ਗਿਆ ਹੁੰਦਾ ਵਾ ਤੇ ਆ ਹੀ ਜਾਂਦਾ ਵਾ, ਅਗਲਾ ਗੁੱਸਾ ਕਰੂਗਾ ਵੀ ਮੈਂ ਭੈਣ ਦੇ ਘਰ ਆਇਆ ਤੇ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡਏ ਆ। ਦਿਮਾਗ ਤੋਂ ਕੰਮ ਲਈਦਾ ਹੁੰਦਾ ਵਾ। ਜੇ ਉਹ ਇਦਾਂ ਦੀ ਤਾਂ ਤੂੰ ਤਾਂ ਉੱਤੋਂ ਮੈਨੂੰ ਫਿੱਟ ਵਾ।
ਉਹ ਚੱਲ, ਉਹ ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਨਹੀਂ ਪੁੱਛਦਾ ਹੁਣ, ਤੁਸੀਂ ਤੇ ਮੇਰੇ ਦੁਆਲੇ ਹੋ ਗਏ ਜੀ।
ਚੰਗਾ, ਦਿਵਾਲੇ ਤੇ ਫਿਰ ਹੋਣਾ ਹੀ ਆ ਜਦੋਂ ਕੰਮ ਉਦਾਂ ਦੇ ਕਰਦੇ ਜੇ ਤੁਸੀਂ।
ਚੱਲ ਚੁੱਪ ਕਰ ਤੂੰ।
ਮੈਂ ਕਿਹਾ ਕੁੜੀ ਦਾ ਤਾਂ ਚਿਹਰਾ ਰੰਗ ਹੀ ਪੀਲਾ ਪੈ ਗਿਆ ਤੇ।
ਉਹ ਇਦਾਂ ਹੀ ਭਾਜੀ, ਹੁਣ ਦਵਾਈਆਂ ਦਵਾਈਆਂ ਵੀ ਤੁਹਾਨੂੰ ਪਤਾ ਤੇਜ਼ ਹੀ ਆ, ਉਹਦੇ ਕਰਕੇ ਫਿਰ।
ਹੂੰ ਹੂੰ। ਟੈਸਟ ਵਗੈਰਾ ਕਰਾਏ ਸਾਰੇ ਉੱਦਾਂ?
ਟੈਸਟ ਕਰਾਏ ਆ ਸਾਰੇ।
ਆ ਚਲੋ ਇਹ ਆ ਵੀ ਫਰਕ ਪੈ ਜੇ ਵਿਚਾਰੀ ਨੂੰ।
ਉਹ ਆਹੋ, ਅੱਗੇ ਨਾਲੋਂ ਤਾਂ ਉਦਾਂ ਫਰਕ ਵਾ, ਪਰ ਇਹ ਆ ਵੀ ਚੱਲ ਹੁਣ ਆਸਤੇ ਆਸਤੇ ਹੀ ਪੈਣਾ ਵਾ।
ਅੱਛਾ। ਨਹੀਂ, ਇਹ ਤਾਂ ਹੌਸਲੇ ਨਾਲ ਹੀ ਆ ਕਿ ਹੁਣ ਯਕਦਮ ਤੇ ਰਮਾਨ ਆ ਨਹੀਂ ਜਾਣਾ।
ਹੂੰ, ਸਮਝ ਨਹੀਂ ਲੱਗੀ ਵੀ ਕੀ ਖਾਧਾ ਗਿਆ ਵਾ ਹੁਣ।
ਨਾਲੇ ਅੱਗੇ ਰੁਪਿੰਦਰ ਦੱਸਣ ਡਈ ਸੀ, ਮੈਂ ਕਿਹਾ ਬਾਹਰ ਦੀਆਂ ਚੀਜ਼ਾਂ ਬੰਦ ਕਰ ਦੋ ਸਾਰੀਆਂ।
ਉਹ ਭਾਜੀ ਤੁਹਾਨੂੰ ਪਤਾ ਹੀ ਹੈ, ਜਦੋਂ ਨਿਆਣੇ ਠੀਕ ਹੋ ਜਾਂਦੇ ਆ ਨਾ ਫਿਰ ਮੰਨਦੇ ਆ।
ਹੂੰ, ਫਿਰ ਹਟਦੇ ਨਹੀਂ ਗੇ ਯਾਰ, ਗੱਲ ਤੇ ਹਾਂ ਸਾਰੀ।
ਆਹੋ,
ਤੇ ਨਿਆਣਾ ਜਿੱਦ ਕਰਦਾ ਫਿਰ ਲੈ ਕੇ ਵੀ ਦੇਣੀ ਪੈਂਦੀ ਚੀਜ਼, ਕੀ ਕਰਨਾ।
ਹੁਣ ਸਿਆਣੀ ਹੋਈ ਆ, ਇਹ ਨਿਆਣੀ ਹੈਗੀ ਆ, ਕਿਤੇ ਮਨ 'ਚ ਨਾ ਕੁਛ ਸੋਚੇ, ਤਾਂ ਕਰਕੇ ਫਿਰ ਲਿਆ ਕੇ ਦੇ ਦਈਦੀ ਆ।
ਹੂੰ। ਉਹ ਤੇ ਗੱਲ ਆ ਭਾਜੀ, ਕਈ ਕੁਛ ਸੋਚਣਾ ਪੈਂਦਾ ਵਾ, ਇੱਥੇ ਬੰਦਾ ਫਸ ਜਾਂਦਾ ਵਾ।
ਆਹੋ, ਚਲੋ ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਊਗੀ ਹੁਣ ਆਸਤੇ ਆਸਤੇ, ਆਪਣਾ ਤੇ ਦਵਾਈਆਂ ਤੱਕ ਹੀ ਵਾਹ ਵਾ।
ਵੀਰ ਜੀ, ਆਜੋ ਚਾਹ ਪੀ ਲਓ।
ਆ ਜਾਓ ਭੂਆ ਜੀ।
ਚਲੋ ਪੁੱਤ।
ਰੁਪਿੰਦਰ, ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਵਾ ਵੀ ਅਸੀਂ ਕਿਹੜੇ ਹਾਲਾਂ 'ਚ ਤੇਰਾ ਵਿਆਹ ਕੀਤਾ, ਪਤਾ ਵਾ ਕਿ ਨਹੀਂ ਪਤਾ? ਹੁਣ ਇੱਥੇ ਜਿਹੜੀਆਂ ਗੱਲਾਂ ਹੁੰਦੀਆਂ ਵਾ, ਉਹ ਮਾੜੀ ਮੋਟੀ ਖਬਰਸਾਰ ਦੇਣੀ ਤੇ ਤੇਰਾ ਹੀ ਫਰਜ਼ ਵਾ ਨਾ ਸਾਨੂੰ। ਉਧਰ ਮੈਨੂੰ ਭਾਜੀ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਕੁੜੀ ਠੀਕ ਨਹੀਂ ਆ, ਤੇ ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ। ਮੈਨੂੰ ਤਾਂ ਸਮਝਣਾ ਆਵੇ ਮੈਂ ਜਵਾਬ ਕੀ ਦਵਾਂ ਉਹਨਾਂ ਨੂੰ।
ਉਹ ਵੀਰ ਜੀ, ਪਤਾ ਨਾ ਗੱਲ ਕੀ ਆ, ਨਿਆਣਾ ਤੇ ਮਾੜਾ ਮੋਟਾ ਠਿੱਚ ਲਈ ਜਾਂਦਾ ਕਿਸੇ ਵੇਲੇ। ਹੁਣ ਜੋ ਦੁਕਾਨ ਦੀਆਂ ਬਾਹਰ ਦੀਆਂ ਚੀਜ਼ਾਂ ਖਾਣੀਆਂ ਨਿਆਣਿਆਂ ਨੇ ਤੇ ਮਾੜੀ ਮੋਟੀ ਇਨਫੈਕਸ਼ਨ ਵਗੈਰਾ ਤੇ ਹੋ ਹੀ ਜਾਂਦੀ ਆ।
ਮਾੜੀ ਮੋਟੀ ਨਹੀਂ ਗੀ ਰੁਪਿੰਦਰ, ਉਹ ਤੇ ਵਿਚਾਰੀ ਮਰਨੇ ਪਈ ਆ, ਵੇਖ ਕਿਦਾਂ ਦੀ ਹੋ ਗਈ ਆ। ਤੇ ਜੇ ਤੂੰ ਨਹੀਂ ਉਹਦਾ ਖਿਆਲ ਰੱਖਣਾ ਤੇ ਕਿਹਨੇ ਰੱਖਣਾ ਵਾ, ਦੱਸ ਮੈਨੂੰ?
ਤੇ ਵੀਰ ਜੀ, ਮੈਂ ਹੀ ਰੱਖਣ ਦੀ ਆ। ਇਹ ਤਾਂ ਐਵੇਂ ਨਿੱਕੀ ਜੀ ਗੱਲ ਦਾ ਨਾ ਐਵੇਂ ਹਊਆ ਬਣਾ ਕੇ ਬਹਿ ਜਾਂਦੇ ਆ। ਐਵੇਂ ਨਿੱਕੀ ਜੀ ਗੱਲ ਦਾ ਵੀਰ ਜੀ ਹਊਆ ਬਣਾ ਕੇ ਬਹਿ ਜਾਂਦੇ ਆ, ਗੱਲ ਦੇ ਵਿੱਚ ਕੁਝ ਵੀ ਨਹੀਂ ਹੈਗੀ।
ਹੁਣ ਮੇਰੀ ਗੱਲ ਸੁਣ, ਜਦੋਂ ਤੂੰ ਸਾਡੇ ਕੋਲ ਆਈ ਆ ਪਿੰਡ, ਉਹ ਤੋਂ ਪਹਿਲਾਂ ਦੀ ਗੋਪੀ ਬਿਮਾਰ ਵਾ, ਤੇਰਾ ਫਰਜ਼ ਨਹੀਂ ਬਣਦਾ ਸਾਨੂੰ ਦੱਸਣਾ? ਤੂੰ ਮਾੜੀ ਜਿਹੀ ਗੱਲ ਹੀ ਕਰ ਲੈਂਦੀ। ਫਿਰ ਤੂੰ ਜਦੋਂ ਸਾਡੇ ਕੋਲ ਪਿੰਡ ਆਈ ਆ, ਅਸੀਂ ਇਹ ਨਹੀਂ ਕਹਿੰਦੇ ਵੀ ਤੂੰ ਨਾ ਆ, ਸੱਤ ਪੰਜ ਵਾਰੀ ਆ, ਦਿਨੇ ਆ, ਉਹ ਰਾਤੀ ਆ, ਉਹ ਅਸੀਂ ਕੋਈ ਡੱਕਣੇ ਥੋੜੀ ਆ। ਪਰ ਫਿਰ ਤੂੰ ਮੇਰੇ ਬਿਮਾਰ ਹੋਣ ਦਾ ਬਹਾਨਾ ਲਾ ਕੇ ਆਈ ਪਿੰਡ। ਜਦੋਂ ਭਾਜੀ ਨੇ ਮੈਨੂੰ ਪੁੱਛਿਆ ਵੀ ਜੋਬਨ ਠੀਕ ਵਾ ਹੁਣ ਤੋਂ ਕਿ ਨਹੀਂ, ਤੇ ਮੈਨੂੰ ਸਮਝਣਾ ਆਵੇ ਮੈਂ ਜਵਾਬ ਕੀ ਦਵਾਂ।
ਵੀਰ ਜੀ, ਕੀ ਕਰਾਂ, ਤੁਹਾਨੂੰ ਕੀ ਪਤਾ ਵਾ ਮੈਂ ਆਪਣਾ ਟਾਈਮ ਕਿੱਦਾਂ ਕੱਢਣ ਦੀ ਆ ਇੱਥੇ। ਜਦੋਂ ਕਿਤੇ ਜਾਣਾ ਹੁੰਦਾ ਨਾਂ ਲੈ ਲਓ ਨਾ, ਉਦੋਂ ਹੀ ਇਹ ਕਹਿੰਦੇ ਤੂੰ ਕੀ ਕਰਨਾ ਜਾ ਕੇ। ਤੇ ਕੀ ਗੱਲ, ਮੇਰਾ ਦਿਲ ਨਹੀਂ ਕਰਦਾ ਮੈਂ ਪੇਕੇ ਜਾਵਾਂ?
ਉਹ ਮੇਰੀ ਗੱਲ ਸੁਣ ਰੁਪਿੰਦਰ ਬਾਊ, ਸਹੁਰੇ ਕਹਿੰਦੇ ਹੀ ਹੁੰਦੇ ਆ, ਉਹਨਾਂ ਨੇ ਹੁਣ ਇਹ ਥੋੜੀ ਕਹਿਣਾ ਵੀ ਜਾ ਕੇ ਬੈਠੇ ਰਹੋ।
ਜਾ ਕੇ ਬਹਿਣ ਦੀ ਗੱਲ ਨਹੀਂ ਵੀਰ ਜੀ, ਮੈਂ ਕਿੰਨਾ ਕੁ ਆਉਂਦੀ ਤੁਹਾਡੇ ਸਾਹਮਣੇ ਪਤਾ ਹੀ ਆ। ਜਦੋਂ ਦਾ ਵਿਆਹ ਹੋਇਆ ਮਸਾਂ ਦੋ ਤਿੰਨ ਵਾਰ ਮੈਂ ਗਈ ਆ। ਜੇ 6-7 ਮਹੀਨੇ ਮੈਂ ਚਲੀ ਗਈ ਆ ਤੇ ਕੋਈ ਆਖਰ ਤੇ ਨਹੀਂ ਆ ਗਈ।
ਤੇ ਫਿਰ ਜੇ ਤੂੰ ਤੰਗ ਹਾਂ ਤਾਂ ਮੈਨੂੰ ਕਿਉਂ ਦੱਸਿਆ? ਮੈਨੂੰ ਦੱਸਦੀ ਵੀ ਮੈਂ ਇੱਥੇ ਤੰਗ ਵਾਂ।
ਵੀਰ ਜੀ, ਮੇਰਾ ਨੀਗਾ ਦਿਲ ਕਰਦਾ ਹੈਗਾ ਵੀ ਐਵੇਂ ਨਿੱਕੀ ਨਿੱਕੀ ਗੱਲ ਤੁਹਾਡੇ ਕੰਨੀ ਪਾਵਾਂ, ਮੁੜ ਕੇ ਐਵੇਂ ਚੰਗੇ ਨਹੀਂ ਲੱਗੀਦਾ, ਫਿਰ ਇਹੋ ਗੱਲਾਂ ਵੱਡੀਆਂ ਹੋ ਜਾਂਦੀਆਂ ਬਾਅਦ ਵਿੱਚ। ਮੈਂ ਤਾਂ ਨਹੀਂ ਦੱਸਦੀ ਹੈਗੀ।
ਚੱਲ ਹੁਣ ਮੇਰੀ ਗੱਲ ਸੁਣ, ਹੁਣ ਪਿੱਛੇ ਜੋ ਹੋ ਗਿਆ ਹੋ ਗਿਆ, ਉਹ ਸਾਰੀਆਂ ਗੱਲਾਂ ਛੱਡ ਦੋ। ਗਾਂਹ ਸਿਆਣੀ ਬਣ ਤੇ ਜਿਹੜਾ ਕੰਮ ਸਹੀ ਆ ਉਹ ਕਰੋ। ਜੇ ਕੋਈ ਗੱਲਬਾਤ ਮਾੜੀ ਮੋਟੀ ਹੋ ਜਾਂਦੀ ਆ ਨਾ, ਤੇ ਸਾਨੂੰ ਵੀ ਖਬਰਸਾਰ ਦੇਣਾ ਤੇਰਾ ਹੀ ਕੰਮ ਵਾ।
ਜੇ ਵੀਰ ਜੀ ਆ ਭੂਆ ਜੀ ਆ ਨਾ, ਇਹ ਇੰਨੀਆਂ ਗੱਲਾਂ ਸੁਣਾਉਂਦੇ, ਕੋਈ ਗੱਲ ਨਹੀਂ ਕਰਨ ਵਾਲੀ। ਹੁਣ ਕੁੜੀ ਨੂੰ ਅਕਸਰ ਮੈਂ ਹੀ ਸਾਂਭਣ ਦੀ ਆ ਨਾ, ਮੈਨੂੰ ਨਹੀਂ ਪਤਾ ਮੇਰੀ ਧੀ ਆ। ਇਹ ਜਦੋਂ ਆਉਂਦੇ ਆ ਉਦੋਂ ਹੀ ਪੈਂਦੇ ਲੈਂਦੇ ਇੰਨੀ ਗੱਲ ਕਹਿ ਦਿੰਦੇ ਆ, ਇਹ ਤੂੰ ਬਸ ਨੂਰ ਦਾ ਧਿਆਨ ਰੱਖਦੀ ਆ, ਗੁਰਪ੍ਰੀਤ ਵੱਲ ਤੂੰ ਧਿਆਨ ਨਹੀਂ ਦਿੰਦੀ ਹੈਗੀ।
ਤੇ ਫਿਰ ਬਾਬੂ ਉਹਨਾਂ ਨੂੰ ਲੱਗਾ ਹੋਊਗਾ ਤੇ ਫੇਰ ਹੀ ਕਿਹਾ ਉਹਨਾਂ ਨੇ ਹੈ ਜਾਣ ਕੇ ਕਹਿਤਾ।
ਵੀਰ ਜੀ, ਇਹਨਾਂ ਨੂੰ ਤਾਂ ਲੱਗਦਾ ਹੀ ਰਹਿਣਾ ਵਾ। ਇਹਨਾਂ ਨੂੰ ਜਾਪਦਾ ਇਦਾਂ ਕਹਿ ਕਹਿ ਕੇ ਕਰਾ ਦੇਣਾ ਵਾ ਸਾਰਾ ਕੁਝ। ਮੈਂ ਤਾਂ ਨਹੀਂ ਵਿੱਚ ਇਹਨਾਂ ਦੇ ਵਿਤਕਰਾ ਕਰਦੀ ਦੋਵਾਂ ਭੈਣ ਭਰਾਵਾਂ ਦੇ।
ਚੱਲ ਫਿਰ ਇਦਾਂ ਕਰਨੇ ਆ, ਗਾਂਹ ਜੇ ਤੈਨੂੰ ਕੋਈ ਚੀਜ਼ ਦੀ ਤੰਗੀ ਹੁੰਦੀ ਆ ਨਾ ਇੱਥੇ, ਤੇ ਤੂੰ ਸਾਨੂੰ ਫੋਨ ਕਰਕੇ ਦੱਸਿਆ ਕਰ। ਜੇ ਤੇ ਮੈਂ ਨਾ ਆਵਾਂ ਤੇ ਫੇਰ ਤੂੰ ਸਾਡੀ ਗਲਤੀ ਕੱਢੇ।
ਹਾਂਜੀ।
ਪਰ ਇਹ ਆ ਵੀ ਜੇ ਕੋਈ ਇੱਥੇ ਮਾੜੀ ਮੋਟੀ ਅਣਹੋਣੀ ਹੋ ਜੇ, ਕੋਈ ਬੰਦਾ ਠੀਕ ਨਾ ਹੋਵੇ, ਰਾਜੀ ਬਾਜੀ ਦੱਸਣਾ ਪੁੱਛਣਾ ਤੇ ਤੁਹਾਡਾ ਫਰਜ਼ ਵਾ, ਤੁਹਾਨੂੰ ਦੱਸ ਦਿਆ ਕਰ ਮਾੜਾ ਮੋਟਾ। ਇਹ ਆ ਵੀ ਅਸੀਂ ਝੂਠੇ ਤਾਂ ਨਾ ਪਿਆ ਕਰੀਏ।
ਵੀਰ ਜੀ, ਇੰਨਾ ਕੁ ਟਾਈਮ ਨਹੀਂ ਮਿਲਦਾ ਜੇ ਸੱਚ ਪੁੱਛੋ ਤੇ। ਸਾਰਾ ਦਿਨ ਤੇ ਨਿਆਣਿਆਂ ਵਿੱਚ ਮੱਤ ਵੱਜੀ ਰਹਿੰਦੀ ਆ।
ਜਦੋਂ ਨੂਰ ਸਕੂਲੋਂ ਆ ਜਾਂਦਾ, ਕਦੀ ਉਹਨੂੰ ਕੁਝ ਬਣਾ ਕੇ ਦੇ, ਕਦੀ ਟਿਊਸ਼ਨ ਤੇ ਘੱਲ ਉਹਨੂੰ, ਫਿਰ ਇਹਦੇ ਵੱਲ ਵੀ ਧਿਆਨ ਦੇਣਾ ਪੈਂਦਾ ਆ। ਮਿੰਟ ਮਿੰਟ ਤੇ ਦਵਾਈ ਦੇਣੀ ਪੈਂਦੀ, ਕਦੀ ਆਹ ਦੋ। ਫੋਨ ਚੁੱਕਣ ਦਾ ਕਰਨ ਦਾ ਤਾਂ ਟਾਈਮ ਹੀ ਨਹੀਂ ਮਿਲਦਾ ਇੰਨਾ ਕੁ।
ਚਲੋ ਇਹ ਆ ਵੀ ਨੂਰ ਨੇ ਵੀ ਠੀਕ ਹੋ ਜਾਣਾ ਵਾ ਤੇ ਗੋਪੀ ਵੀ, ਚਲੋ ਇਹ ਆ ਵੀ ਮਹਾਰਾਜ ਕਿਰਪਾ ਕਰਨ ਤੇ ਠੀਕ ਠਾਕ ਹੋਵੇ, ਤੁਰਦੀ ਫਿਰਦੀ ਆਪਣੇ ਘਰ, ਚਲੋ ਹਨਾ ਸਾਰੇ ਕੰਮ ਹੋਣ। ਤੇ ਤੂੰ ਮਾੜਾ ਮੋਟਾ ਇਹ ਵੀ ਫੋਨ ਫਾਨ ਕਰਕੇ ਦੱਸਿਆ ਕਰ।
ਹਾਂਜੀ ਵੀਰ ਜੀ, ਮੈਨੂੰ ਬੜਾ ਫਿਕਰ ਨਹੀਂ ਆ।
ਉਹ ਜੋਤ ਵੀ ਫਿਕਰ ਕਰਨ ਦੀ, ਮੈਂ ਤੇ ਉਹਨੂੰ ਵੀ ਨਹੀਂ ਲਿਆਂਦਾ ਨਾਲ। ਮੈਂ ਕਿਹਾ ਤੁਸੀਂ ਰਹੋ ਇੱਥੇ ਘਰੇ ਹੀ ਤੇ ਮੈਂ ਹੋ ਕੇ ਉਹਨਾਂ ਪਹਿਲਾਂ ਵੇਖਾਂ ਤੇ ਸਹੀ ਉੱਥੇ ਚੱਲਣ ਕੀ ਡਿਆ।
ਚੱਲ ਕੋਈ ਗੱਲ ਨਹੀਂ ਆ, ਜੇ ਗਾਂਹ ਤੋਂ ਕੋਈ ਗੱਲ ਹੋਊਗੀ ਨਾ ਤੇ ਫਿਰ ਜ਼ਰੂਰ ਦੱਸੂਗੀ।